ਰੁਜ਼ਗਾਰ ਹੈ, ਉਹ ਖੋਹਿਆ ਨਾ ਜਾਏ। ਤੇ ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਮੇਰੀਆਂ ਵੀਰਾਂ, ਮੇਰੇ ਵੀਰ, ਮੇਰੀਆਂ ਭੈਣਾਂ, ਜਿੱਥੇ ਸਾਡੀ ਆਵਾਜ਼ ਸੁਣਦੀਆਂ ਨੇ, ਉਹ ਤੁਸੀਂ ਧਰਮਸ਼ਾਲਾ ਦੇ ਲਾਗੇ ਆਓ ਤੇ ਸਾਡੀ ਆਵਾਜ਼ ਸੁਣਦੇ ਇਕੱਠੇ ਹੋਈਏ ਤੇ ਆਪਾਂ ਇਕੱਠੇ ਹੋ ਕੇ ਆਪਣਾ ਪੂਰੀ ਤਰ੍ਹਾਂ ਜਿਹੜਾ ਮਨਰੇਗਾ ਮਜ਼ਦੂਰਾਂ ਦਾ ਕੰਮ ਹੈ, ਚਲਾ ਸਕੀਏ। ਇੰਨਾ ਹੀ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ। ਅੱਜ ਪਿੰਡ ਪੀਰਾਂ ਵਾਲੇ ਦੇ ਵਿੱਚ ਪਹੁੰਚੇ ਹੋਏ ਆ, ਜਿਹਦੇ ਵਿੱਚ ਬਹੁਤ ਵੱਡੀ ਇੱਕ ਪ੍ਰਾਪਤੀ ਕੀਤੀ ਸੀ ਪਹਿਲਾਂ ਸ਼ੁਰੂ ਤੋਂ। ਅੱਜ ਦੁਬਾਰਾ ਫਿਰ ਅਸੀਂ ਉਸ ਪਿੰਡ ਦੇ ਵਿੱਚ ਵੀ ਸ਼ੁਰੂਆਤ ਕੀਤੀ ਕਿ ਸੈਂਟਰ ਸਰਕਾਰ ਵੱਲੋਂ ਤਿੰਨ ਕੰਮ ਆ ਜਿਹੜੇ ਉਹ ਬੜੀ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਗਏ ਆ। ਇੱਕ ਰੇਲਵੇ ਸਟੇਸ਼ਨ ਤੇ ਰੇਲ ਪਟਰੀ ਤੇ ਸਾਡੇ ਮਜ਼ਦੂਰ ਕੰਮ ਬੰਦ ਕਰਦੇ ਸੀਗੇ, ਕੰਮ ਕਰਦੇ ਸੀਗੇ, ਤਾਂ ਉਹਨਾਂ ਦਾ ਕੰਮ ਸੈਂਟਰ ਸਰਕਾਰ ਵੱਲੋਂ ਬੰਦ ਕੀਤਾ ਗਿਆ। ਦੂਸਰਾ ਕਿ ਨਹਿਰ ਤੇ ਸਫਾਈ ਕਰਦੇ ਸੀ, ਉਹਨਾਂ ਦਾ ਕੰਮ ਵੀ ਜਿਹੜਾ ਹੈਗਾ ਉਹ ਬੰਦ ਕੀਤਾ ਗਿਆ। ਤੀਸਰਾ ਕਿ ਜਿਹੜੇ ਲਿੰਕ ਰੋਡ ਸੀਗੇ ਪਿੰਡਾਂ ਚੋਂ ਕੱਚੇ ਰੋਡ, ਉਹ ਕੱਚੇ ਰੋਡ ਸੀ ਜਿਹੜੇ, ਉਹਨਾਂ ਦਾ ਵੀ ਜਿਹੜਾ ਕੰਮ ਬੰਦ ਕੀਤਾ ਗਿਆ। ਇਹੀ ਤਿੰਨ ਕੰਮ ਸੀ ਜਿਹੜੇ ਪਿੰਡਾਂ ਦੇ ਵਿੱਚ ਸਾਡੀ ਲੇਬਰ ਨੂੰ ਜਿਹੜਾ ਰੋਜੀ ਰੋਟੀ ਮਿਲਦਾ ਸੀਗਾ। ਤਾਂ ਉਹਦੇ ਲਈ ਅਸੀਂ 6ਵੇਂ ਮਹੀਨੇ ਦੀ 24 ਤਰੀਕ ਨੂੰ ਪਹੁੰਚੇ, ਦਿੱਲੀ ਮੰਗ ਪੱਤਰ ਦਿੱਤਾ ਚੰਡੀਗੜ੍ਹ ਜੇਡੀਸੀ ਪੰਜਾਬ ਨੂੰ। 6ਵੇਂ ਮਹੀਨੇ ਤੋਂ ਬਾਅਦ 24 ਤਰੀਕ 7ਵੇਂ ਮਹੀਨੇ ਦੀ ਨੂੰ ਫਿਰ ਅਸੀਂ ਯਾਦ ਪੱਤਰ ਦਿੱਤਾ। ਤਾਂ ਯਾਦ ਪੱਤਰ ਦੇਣ ਤੇ ਸਾਡੇ ਪੈਸੇ 28 ਔਰ 29 ਤਰੀਕ ਨੂੰ ਪੈ ਗਏ ਸੀਗੇ ਔਰ ਪੂਰੇ ਪੈਸੇ ਨਹੀਂ ਪਏ ਸੀਗੇ। ਉਸ ਤੋਂ ਬਾਅਦ 6 ਤਰੀਕ ਨੂੰ ਅਸੀਂ ਫਿਰ ਜਾ ਕੇ ਦੱਸਿਆ ਕਿ ਪੈਸੇ ਸਾਡੇ ਪੂਰੇ ਨਹੀਂ ਪਏ ਤੇ ਕੰਮ ਸਾਡਾ ਜਿਹੜਾ ਹੈਗਾ ਉਹ ਬੰਦ ਕੀਤਾ ਗਿਆ। ਤਾਂ 6 ਤਰੀਕ ਨੂੰ ਸਾਨੂੰ ਉੱਥੇ ਜੇਡੀਸੀ ਪੰਜਾਬ ਮੈਡਮ ਜਿਹੜੀ ਹੈਗੀ ਆ, ਉਹਨਾਂ ਨੇ ਇੱਕ ਭਰੋਸਾ ਦਵਾਇਆ ਕਿ ਅਸੀਂ ਸਰਕਾਰੀ ਲੈਟਰ ਕੱਢਾਂਗੇ। ਸਰਕਾਰੀ ਲੈਟਰ ਤੇ ਜਿੰਨੇ ਤੁਹਾਡੇ ਮੁਲਾਜ਼ਮ ਨੇ ਫਿਰੋਜ਼ਪੁਰ ਦੇ ਚਾਹੇ ਹੋਰ ਜ਼ਿਲ੍ਹਿਆਂ ਦੇ, ਉਹ ਤੁਹਾਡੇ ਨਾਲ ਮੀਟਿੰਗ ਕਰਨਗੇ। ਤਾਂ ਜਿਹੜੀ ਗੱਲ ਅਸੀਂ ਇੱਥੋਂ ਪਾਸ ਕਰਕੇ ਭੇਜਾਂਗੇ, ਉਹ ਗੱਲ ਅਸੀਂ ਸਿਰੇ ਲਾਵਾਂਗੇ ਤੇ ਪੂਰੀ ਗੱਲ ਹੋਏਗੀ। ਤਾਂ ਸਾਥੀਓ, 17 ਤੇ 18 ਤਰੀਕ ਨੂੰ ਅਸੀਂ ਜਿੰਨੇ ਵੀ ਮਨਰੇਗਾ ਮਜ਼ਦੂਰ ਆ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਸਾਰਿਆਂ ਨੇ ਪਹੁੰਚਣਾ। ਇਹ ਸਾਡੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ। ਸਾਥੀਓ, ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਲਈ ਦੱਸਾਂਗਾ, ਮੈਂ ਤੁਹਾਨੂੰ ਜਾਣਕਾਰੀ ਲਈ ਦੱਸਾਂਗਾ ਥੋੜ੍ਹੀ ਜਿਹੀ।
ਬਾਬਾ ਜੀ, ਬਾਬਾ ਜੀ ਆਓ।
ਜਾਣਕਾਰੀ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੋਈ ਵੀ ਬੰਦਾ ਹੋਵੇ, ਕੋਈ ਵੀ ਘਰ ਦੇ ਵਿੱਚ ਸਮੱਸਿਆ ਹੋਵੇ ਤਾਂ ਉਹ ਡਾਕਟਰ ਕੋਲੇ ਜਾਂਦਾ ਹੈ। ਮੈਂ ਪੁੱਛਣਾ ਚਾਹੂੰਗਾ ਕਿ ਡਾਕਟਰ ਨੂੰ ਬਿਨਾਂ ਦੱਸੇ ਤੋਂ ਦਵਾਈ ਦੇ ਦਿੰਦਾ ਬਈ? ਭੈਣ ਜੀ, ਇੰਨਾ ਕੁ ਤਾਂ ਬੋਲ ਲਓ ਮੇਰੇ ਨਾਲ।
ਨਹੀਂ ਦਿੰਦਾ ਜੀ।
ਬਿਨਾਂ ਦੱਸੇ ਤੋਂ ਦਵਾਈ ਦਿੰਦਾ? ਨਹੀਂ ਦਿੰਦਾ। ਅੱਛਾ ਚਲੋ, ਉਸ ਤੋਂ ਬਾਅਦ ਆ ਸਾਹਮਣੇ ਕਰਿਆਨੇ ਵਾਲੀ ਦੁਕਾਨ ਆ, ਆਪਾਂ ਖੜੇ ਆ, ਆਪਾਂ ਨੂੰ ਖੜਿਆਂ ਨੂੰ ਵੇਖ ਕੇ ਕਰਿਆਨੇ ਵਾਲਾ ਬਿਨਾਂ ਬੋਲਣ ਤੋਂ ਸੌਦਾ ਤੋਲ ਦਿੰਦਾ? ਬੋਲਣਾ ਪੈਂਦਾ। ਆਪਾਂ ਘਰੇ ਕਿਸੇ ਨੇ ਨਲਕਾ ਲਵਾਇਆ, ਕਿਸੇ ਨੇ ਟੂਟੀ ਲਵਾਈ ਆ, ਕਿਸੇ ਨੇ ਮੋਟਰ ਵੀ ਲਵਾਈ ਆ, ਖਰਚਾ ਕੀਤਾ। ਜੇ ਅਸੀਂ ਪਾਣੀ ਇੱਥੇ ਉਹਨਾਂ ਤੋਂ ਮੰਗੀਏ, ਮੋਟਰ ਤੋਂ, ਨਲਕੇ ਤੋਂ, ਟੂਟੀ ਤੋਂ, ਦੇ ਜੂਗਾ ਕਿ ਜਾਣਾ ਪਊਗਾ? ਜਾਣਾ ਪਊਗਾ। ਤਾਂ ਫਿਰ ਇੰਨਾ ਵੱਡਾ ਤੁਹਾਡਾ ਇੱਕ ਕਾਨੂੰਨ ਆ ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਬਣਿਆ ਹੋਇਆ। ਇਹ ਜਦੋਂ ਤਾਂ ਸਰਕਾਰਾਂ ਨੂੰ ਪਤਾ ਸੀਗਾ ਕਿ ਇਹ ਲੋਕਾਂ ਨੂੰ ਕਾਨੂੰਨ ਬਾਰੇ ਪਤਾ ਨਹੀਂ ਸੀਗਾ, ਉਦੋਂ ਸਾਨੂੰ ਉਹ ਕੰਮ ਦਿੰਦੀਆਂ ਰਹੀਆਂ। ਹੁਣ ਬਹੁਤ ਸਾਡੀਆਂ ਲੋਕਾਂ ਨੂੰ, ਸਾਡੇ ਭੈਣਾਂ ਨੂੰ, ਸਾਡੇ ਵੀਰਾਂ ਨੂੰ ਪਤਾ ਲੱਗ ਗਿਆ ਕਿ ਮਨਰੇਗਾ ਕਾਨੂੰਨ ਸਾਡੇ ਹੱਕ 'ਚ ਆ, ਤਾਂ ਹੁਣ ਸਰਕਾਰਾਂ ਨੇ ਆਹ ਤਿੰਨ ਜਿਹੜੇ ਕੰਮ ਹੈਗੇ ਬੰਦ ਕਰ ਦਿੱਤੇ ਨੇ। ਤਾਂ ਇਹ ਬਈ ਬਿਨਾਂ ਆਪਾਂ ਮੰਗੇ ਤੋਂ ਮਿਲ ਜਾਏਗਾ ਬਈ?
ਨਹੀਂ।
ਤਾਂ ਫਿਰ ਹੁਣ ਜਾਣਾ ਪਏਗਾ ਨਾ, ਤਾਂ ਫਿਰ ਇੱਕ ਲਿਸਟ ਬਣਾ ਦਿਓ। ਸਾਡੇ 'ਚ ਸਰਪੰਚ ਸਾਹਿਬ, ਸਾਡੀ ਭੈਣ ਆ, ਉਹ ਖੜੀ ਹੋਈ ਹੈ, ਕੀ ਨਾਮ ਸੀਗਾ?
ਬਿੰਦਰ। ਇਹ ਸ਼ੀਰੂ। ਸਰਜੀਤ, ਸਰਜੀਤ ਸੋਮਾ।
ਸਰਜੀਤ ਸਿੰਘ ਸਰਪੰਚ ਆ, ਉਹਨਾਂ ਦੇ ਘਰ ਵਾਲੀ ਸਾਡੀ ਭੈਣ ਆ ਸੋਮਾ ਰਾਣੀ, ਅਤੇ ਉਹਨਾਂ ਨੇ ਇਹ ਹਰ ਵਾਰੀ ਗੱਲ ਦੁਹਰਾਈ ਆ, ਉਹ ਸਾਡੇ ਵਿੱਚ ਮੌਜੂਦ ਨੇ, ਕਿ ਅਸੀਂ ਨਰੇਗਾ ਦਾ ਕੰਮ ਚਲਾਇਆ ਤਾਂ ਸਾਡੀ ਪਛਾਣ ਬਣੀ ਮਜ਼ਦੂਰਾਂ 'ਚ, ਤਾਂ ਪਾਰਟੀ ਨੇ ਵੀ ਸਾਨੂੰ ਤਾਂ ਖੜਾ ਕੀਤਾ ਕਿ ਸਾਡੇ ਮਗਰ ਕੁਝ ਲੋਕ ਹੈਗੇ ਸੀਗੇ, ਤਾਂ ਅਸੀਂ ਮਨਰੇਗਾ 'ਚੋਂ ਨਿਕਲ ਕੇ ਸਰਪੰਚ ਬਣੇ ਆ, ਤਾਂ ਮਨਰੇਗਾ ਦੀ ਬਦੌਲਤ ਬਣੇ ਆ। ਉਹ ਅੱਜ ਦੇ ਇੱਥੇ ਆਉਣ ਦੇ ਵਿੱਚ ਇੱਕ ਸਵਾਗਤ ਵਾਸਤੇ ਖੜੇ ਹੋਏ ਨੇ ਹਾਰ ਲੈ ਕੇ। ਉਹ ਕਹਿੰਦੇ ਕਿ ਅਸੀਂ ਆਪਣੇ ਪ੍ਰਧਾਨ ਦਾ ਪੂਰਾ ਮਾਣ ਸਨਮਾਨ ਕਰਨਾ। ਤਾਂ ਮੈਂ ਬੇਨਤੀ ਕਰਦਾ ਸਾਡੀ ਭੈਣ ਸੋਮਾ ਰਾਣੀ ਨੂੰ, ਉਹ ਕੀ ਕਰਨਾ ਚਾਹੁੰਦੇ ਆ, ਉਹ ਕਰ ਸਕਦੇ ਆ। ਮੇਰੇ ਵੀਰ, ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ 2 ਕੁ ਮਿੰਟ ਲਈ ਇਹ ਵੀ ਸਾਨੂੰ ਦੱਸਣਾ ਜ਼ਰੂਰੀ ਆ ਕਿ ਦੇਖੋ, ਅੱਜ ਜਿਹੜੀ ਸਾਡੀ ਭੈਣ ਸੋਮਾ ਰਾਣੀ, ਸਾਡੇ ਸਰਪੰਚ ਸਰਜੀਤ ਸਿੰਘ, ਉਹ ਮਾਣ ਕਰਦੇ ਆ ਵੀ ਅਸੀਂ ਮਨਰੇਗਾ ਚੋਂ ਨਿਕਲ ਕੇ ਸਰਪੰਚ ਬਣੇ ਆ। ਪਰਮਾਤਮਾ ਕਰੇ ਆਉਣ ਵਾਲੇ ਸਮੇਂ 'ਚ ਉਹ ਚੇਅਰਮੈਨ ਬਣਨ, ਉਸ ਤੋਂ ਅਗਲੇ ਸਮੇਂ ਦੇ ਵਿੱਚ ਉਹ ਐਮਐਲਏ ਵੀ ਬਣਨ, ਕਿਉਂਕਿ ਜੇ ਅਸੀਂ ਮਿਹਨਤ ਕੀਤੀ। ਥੋੜਾ ਤਾੜੀਆਂ ਜ਼ਰੂਰ ਕਰ ਦਿਆ ਜੀ ਬਾਪੂ।
ਲਓ ਜੀ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿੰਨੇ ਸਾਡੇ ਮਜ਼ਦੂਰ ਉਹ ਵੱਡਿਆਂ ਅਹੁਦਿਆਂ ਤੇ ਪਹੁੰਚਣ ਤਾਂ ਉਹ ਮਿਹਨਤ ਕਰਕੇ ਆਪਣੀ ਮੰਜ਼ਿਲ ਨੂੰ ਹਾਸਲ ਕਰਨ। ਸਾਡੀ ਮੰਜ਼ਿਲ ਕਿੱਥੇ ਆ? ਧਿਆਨ ਕਰਿਓ, ਅਸੀਂ ਹਰ ਇੱਕ ਚੀਜ਼ ਦੇ ਮਾਲਕ ਹਾਂ। ਭੈਣ ਜੀ, ਧਿਆਨ ਕਰਿਓ, ਅਸੀਂ ਹਰ ਇੱਕ ਚੀਜ਼ ਦੇ ਮਾਲਕ ਹਾਂ। ਜੇ ਗੁਰਦੁਆਰਿਆਂ ਦਾ ਇਤਿਹਾਸ ਵੇਖ ਲਓ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕਲਗੀ ਤੋੜਾ ਦਿੱਤਾ ਸੀਗਾ ਵੀ ਤੁਸੀਂ ਇਤਿਹਾਸ ਦੇ ਮਾਲਕ ਹੋ। ਅੱਜ ਗੁਰਦੁਆਰਿਆਂ ਦਾ ਇਤਿਹਾਸ ਸਾਡਾ ਹੈ, ਲੇਕਿਨ ਉੱਥੇ ਸਾਡੇ ਲੋਕ ਨਹੀਂ ਹੈਗੇ, ਉੱਥੇ ਜਨਰਲ ਕੈਟਾਗਰੀ ਨੇ ਕਬਜ਼ਾ ਕਰ ਛੱਡਿਆ। ਦੂਸਰਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਸਾਡੇ ਹੱਕ 'ਚ ਲਿਖਿਆ, ਬੜੀਆਂ ਵੱਡੀਆਂ ਵੱਡੀਆਂ ਸਹੂਲਤਾਂ ਲਿਖੀਆਂ ਹੋਈਆਂ, ਉਹ ਵੀ ਸਾਡਾ ਹੈ, ਲੇਕਿਨ ਉਹ ਸਰਮਾਏਦਾਰਾਂ ਦੀ ਸਰਕਾਰ ਆ, ਉਹਨਾਂ ਨੇ ਕਬਜ਼ਾ ਕਰਕੇ ਨੱਪਿਆ ਹੋਇਆ ਹੈ, ਉਹ ਵੀ ਸਾਨੂੰ ਨਹੀਂ ਮਿਲ ਰਿਹਾ। ਇਸੇ ਤਰ੍ਹਾਂ ਆ ਜਿੰਨੇ ਸਰਕਾਰ ਦੇ ਘਰ 'ਚ ਹੱਕ ਤੇ ਸੰਵਿਧਾਨ ਆ, ਉਹ ਸਾਡਾ ਹੈ, ਪਰ ਉਹ ਵੀ ਸਾਨੂੰ ਬਿਨਾਂ ਮੰਗਣ ਤੋਂ ਨਹੀਂ ਮਿਲ ਰਿਹਾ। ਤੇ ਚੌਥੇ ਨੰਬਰ ਤੇ ਵੋਟ ਬੈਂਕ ਸਾਡੀ ਆ। ਇੱਥੇ ਜਦੋਂ ਇਲੈਕਸ਼ਨ ਹੋਏ ਸੀ, ਇਲੈਕਸ਼ਨਾਂ ਤੋਂ ਬਾਅਦ ਚ ਵੋਟ ਗਿਣੀ ਗਈ ਸੀ। ਜਿਹਦੀ ਵੋਟ ਜ਼ਿਆਦੀ ਆ, ਜਿਹਦੀ ਵੋਟ ਜ਼ਿਆਦੀ ਆ, ਉਹਦੀ ਸਰਕਾਰ ਆ। ਇਵੇਂ ਗੱਲ ਆ ਭੈਣ ਜੀ? ਇਵੇਂ ਹੀ ਆ ਨਾ? ਫਿਰ ਤੁਸੀਂ ਹਰ ਇੱਕ ਪਿੰਡ ਦੇ ਵਿੱਚ ਦੇਖੋ, ਹਰ ਇੱਕ ਪਿੰਡ 'ਚ, ਐਸ ਪਿੰਡ ਦੇ ਵਿੱਚ ਮੈਨੂੰ ਲੱਗਦਾ ਕਿ 95% ਐਸਸੀ ਕੈਟਾਗਰੀ ਦੀ ਵੋਟ ਆ। ਬੜੀ ਘੱਟ ਗਿਣਤੀ ਦੇ ਮਹਾਜਨ, ਕੰਬੋਹ ਤੇ ਜੱਟ ਹੈਗੇ ਆ, 95% ਵੋਟ ਹੈਗੀ ਆ। ਅੱਛਾ, ਦੂਸਰੇ ਪਿੰਡਾਂ 'ਚ ਕਿਸੇ 'ਚ 70%, ਕਿਸੇ 'ਚ 60% ਵੋਟ ਹੈਗੀ ਆ। ਤਾਂ ਸ਼ਹਿਰ ਦੇ ਵਿੱਚ 90-95% ਵੋਟ ਹੈਗੀ ਆ। ਜੇ ਹਰ ਜਗ੍ਹਾ ਤੇ ਐਸਸੀ ਕੈਟਾਗਰੀ ਦੀ ਵੋਟ ਜ਼ਿਆਦੀ ਆ, ਤਾਂ ਫਿਰ ਸਰਕਾਰ ਵੀ ਤਾਂ ਸਾਡੀ ਹੋਣੀ ਚਾਹੀਦੀ ਹੈ ਨਾ, ਹੈ ਨਾ? ਤਾਂ ਫਿਰ ਇਹ ਤੁਹਾਡੀ ਸੱਤਾ, ਤੁਹਾਡੀ ਆ ਸੱਤਾ, ਵਿਧਾਨ ਸਭਾ, ਲੋਕ ਸਭਾ, ਇਹ ਤੁਹਾਡੀ ਆ। ਤਾਂ ਹਰ ਇੱਕ ਚੀਜ਼ ਦੇ ਮਾਲਕ ਹੋਣ ਦੇ ਬਾਵਜੂਦ ਅਸੀਂ ਭਿਖਾਰੀ ਬਣੇ ਬੈਠੇ ਹਾਂ, ਦੇ ਦਿਓ ਰਾਸ਼ਨ, ਦੇ ਦਿਓ ਸ਼ਗਨ ਸਕੀਮ। ਸਾਥੀਓ, ਇਕੱਠੇ ਹੋਣ ਦੀ ਲੋੜ ਆ। ਮੈਨੂੰ ਤੁਹਾਡੇ ਤੋਂ ਪੂਰੀ ਆਸ ਆ। ਠੀਕ ਆ, ਬੰਦੇ ਘੱਟ ਨਿਕਲੇ ਆ, ਮੈਸੇਜ ਨਹੀਂ ਲੱਗਿਆ ਸੀਗਾ, ਇਹ ਸਾਡਾ ਧੱਕਾ ਸੀਗਾ ਸਰਪੰਚ ਸਾਹਿਬ ਦੇ ਨਾਲ, ਚੁੱਪ ਚਪੀਤੇ ਆ ਗਏ ਆ। ਪਰ ਹੁਣ ਤੁਸੀਂ ਤਿਆਰੀ ਕਰ ਲਓ, ਲਿਸਟ ਬਣਾ ਲਓ। 17 ਤਰੀਕ ਨੂੰ ਜਾਂ ਸਾਡੀ ਸ਼ਾਮ ਨੂੰ ਟੀਮ ਉਡੀਕਦੀ ਹੋਏਗੀ ਰੇਲਵੇ ਸਟੇਸ਼ਨ ਤੇ, ਕਿਹੜੇ ਕਿਹੜੇ ਬੰਦੇ ਪਹੁੰਚ ਰਹੇ ਆ, ਉਹ ਗੱਡੀ ਚੜ੍ਹਾ ਦਿਆਂਗੇ। 18 ਨੂੰ ਫਿਰ ਸਵੇਰੇ ਤੜਕੇ ਵਾਲੀ ਗੱਡੀ ਚੜ੍ਹਾ ਦਿਆਂਗੇ, ਤਾਂ ਉੱਥੇ ਆਪਾਂ ਮੀਟਿੰਗ ਦੇ ਵਿੱਚ ਹਿੱਸਾ ਲੈਣਾ ਹੈ। ਸਰਕਾਰ ਨੇ ਆਪਾਂ ਨੂੰ ਮੀਟਿੰਗ ਦਿੱਤੀ ਹੋਈ ਹੈ ਤੇ ਮੀਟਿੰਗ 'ਚ ਫੈਸਲਾ ਕਰਨਾ ਹੈ, ਕਿਹਦੇ ਪੈਸੇ ਨਹੀਂ ਆ ਰਹੇ, ਕਿਹਦੇ ਘੱਟ ਆਏ ਆ, ਕਿਹੜਾ ਬੇਰੁਜ਼ਗਾਰੀ ਭੱਤਾ ਨਹੀਂ ਲਾਗੂ ਹੋਇਆ, ਇਹ ਸਾਰੀਆਂ ਸਹੂਲਤਾਂ ਜਿਹੜੀਆਂ ਲਾਗੂ ਕਰਾਉਣ ਲਈ ਪਹੁੰਚਣਾ ਹੈ। ਮੈਨੂੰ ਤੁਹਾਡੇ ਸਾਰਿਆਂ ਤੋਂ ਉਮੀਦ ਆ ਕਿ ਤੁਸੀਂ ਸਾਥ ਦਿਓਗੇ ਤੇ ਆਪਾਂ ਆਪਣਾ ਮਨਰੇਗਾ ਦਾ ਕੰਮ ਪੂਰਨ ਰੂਪ ਵਿੱਚ ਚਲਾਵਾਂਗੇ ਤੇ ਜਿਹੜੀਆਂ ਬਾਕੀ ਦੀਆਂ ਸਹੂਲਤਾਂ ਹੈਗੀਆਂ ਉਹ ਵੀ ਮਨਾਵਾਂਗੇ, ਜੇਕਰ ਇਕੱਠੇ ਹੋਵੋਗੇ ਤਾਂ। ਜੇ ਇਕੱਠੇ ਨਹੀਂ ਹੋਵੋਗੇ ਤਾਂ ਨਹੀਂ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।